ਤੇ ਜਾਨ ਜਾਂਦੀ ਹੈ ਜਾਏ, ਪਰ ਡੱਲੇਵਾਲ ਸਾਹਿਬ ਨੂੰ ਚਿੜੀ ਨਹੀਂ ਫੜਕਣ ਦਿੰਦੇ ਵੀ। ਰਾਤ ਨੂੰ ਡਿਊਟੀ ਹੁੰਦੀ ਹੈ ਵੀਰੇ ਉਹਦੀ ਅੰਦਰ।
ਜਿਹੜਾ ਇੱਕ ਪੁਲਿਸ ਕਹਿੰਦੇ ਨੇ ਵੀ ਪਿੱਛੇ ਪਿੰਡਾਂ 'ਚ ਪੁਲਿਸ ਲੱਗ ਚੁੱਕੀ ਹੈ, ਕੀ ਚੱਕਰ ਹੈ ਵੀ ਡੱਲੇਵਾਲ ਸਾਹਿਬ ਨੂੰ ਲਿਜਾ ਸਕਦੇ ਨੇ?
ਨਹੀਂ ਵੀਰੇ, ਅਸੀਂ ਨਾ ਚੱਕਣ ਨੂੰ ਦੇ ਦੇਣਗੇ ਜੀ। ਤਾਂ ਬਹੁਤ ਅਸੀਂ ਤਾਂ ਬਾਈ ਚਾਹੇ ਜਾਨ ਜਾਂਦੀ ਅੱਜ ਬਾਈ ਤੁਹਾਡੇ ਚੈਨਲ ਦੇ ਘਰੇ ਚਾਹੇ ਜਾਨ ਜਾਂਦੀ ਜਾਂਦੀ ਜਾਵੇ, ਪਰ ਡੱਲੇਵਾਲ ਸਾਹਿਬ ਨੂੰ ਚੱਕਣ ਨਹੀਂ ਦਿੰਦੇ ਜੀ।
ਹਾਂ, ਇੱਕ ਮਿੰਟ ਆਪਾਂ ਲਾਉਂਦੇ ਹਾਂ। ਅੱਛਾ,
ਚਿੜੀ ਨਹੀਂ ਵੀਰੇ ਅੰਦਰ ਫੜਕਣ ਦੇ ਇਸ ਤਾਂ।
ਠੀਕ ਹੈ ਜੀ।
ਸਾਨੂੰ ਮਾਰ ਕੇ ਚੱਕ ਸਕਦੀ ਹੈ ਜੀ, ਮਤਲਬ ਡੱਲੇਵਾਲ ਨੂੰ ਉਹ ਨੇੜੇ ਕਿਵੇਂ ਲੱਗ ਜੂਗੀ?
ਹਾਂ, ਠੀਕ ਹੈ,
ਬਈ ਰਾਤ ਨੂੰ ਸਪੀਕਰ ਹੁੰਦੇ ਹੱਥਾਂ 'ਚ, ਉਹਦੀ ਕੂਕੂ ਉਹਦੀ ਵਜਾ ਦਿੰਦੇ, ਪੁਲਿਸ ਨੇ ਹਾਰਨ ਮਾਰ ਦਿੰਦੀ ਵੀ ਆ ਗਏ ਬਾਈ ਆ ਗਏ, ਉਹੀ ਕੰਮ ਵੀਰੇ ਸਾਡਾ।
ਨਾਲ ਆਈ ਡੱਲੇਵਾਲ ਸਾਹਿਬ ਕੰਨੀਓ ਜੀ ਵੀ ਆਪਾਂ ਜਾਣਾਗਾ ਤਾਂ ਜਾਣੀ ਹੈ ਜੀ, ਚਾਹੇ ਕੁਛ ਹੀ ਹੋ ਜੇ, ਚਾਹੇ ਮਰਨਾ ਪੈ ਜੇ, ਕੁਛ ਹੀ ਹੋ ਜੇ, ਜਾਣਾ ਤਾਂ ਜਾਣਾ ਹੀ ਹੈ।
ਠੀਕ ਹੈ,
ਸਾਨੂੰ ਸਪੈਸ਼ਲ ਇਨਵਾਈਟ ਕਰਨ ਵੀ ਯਾਰ ਡੱਲੇਵਾਲ ਸਾਹਿਬ ਦਾ ਇਕੱਲੇ ਦਾ ਤਾਂ ਮਸਲਾ ਹੈ ਨਹੀਂ ਹਨਾ, ਸਾਰੇ ਪੰਜਾਬ ਦਾ ਹੀ ਮਸਲਾ।
ਠੀਕ ਹੈ, ਠੀਕ ਹੈ।
ਜਿਹੜੇ ਅਸਲ ਨਾ ਜੇ ਜਾਗਦੀਆਂ ਜ਼ਮੀਰਾਂ ਵਾਲੇ ਪਹੁੰਚ ਗਏ, ਮੇਰੇ ਕੋਲ ਗੱਲ ਸਿੱਧੀ ਜੀ ਆ, 10 ਲੱਖ ਬੰਦੇ ਦਾ ਇਕੱਠ ਕਰੇ ਦਾ ਕੋਈ ਫਾਇਦਾ ਨਹੀਂ ਭੋਗ ਤੇ ਜਿਹੜਾ ਇੱਥੇ ਨਹੀਂ ਆਇਆ।
ਹਾਂਜੀ ਹਾਂਜੀ।
ਗੱਲ ਸਿੱਧੀ ਜੀ ਆ।
ਕਿਉਂ ਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਜੀ, ਲੀਡਰਾਂ ਦੇ ਮਗਰ ਨਾ ਲੱਗੋ, ਜਿਹੜੀ ਆਮ ਪਬਲਿਕ ਆ ਉਹ ਸਿੱਧੇ ਮੱਥੇ ਆਓ, ਉਰੇ ਆ ਕੇ ਮਦਦ ਕਰੋ ਜਿੰਨੀ ਵੀ ਹੋ ਸਕਦੀ ਹੈ, ਲੰਗਰ ਪਾਣੀ ਦੀ ਸੇਵਾ ਕਰੋ, ਆ ਕੇ ਉਰੇ ਹਾਜ਼ਰੀ ਲਾਓ। ਜਿਹੜਾ ਹੁਣ ਘਰਾਂ 'ਚ ਬੈਠਾ, ਘਰੇ ਬੈਠਾ ਟਾਈਮ ਨਹੀਂ ਹੈਗਾ ਜੀ। ਇਹਦਾ ਸਭ ਦਾ ਸਾਂਝਾ ਮੋਰਚਾ ਹੈ, ਕਿਸੇ ਇੱਕ ਪਾਰਟੀ ਦਾ ਮੋਰਚਾ ਨਹੀਂ ਹੈਗਾ।
ਠੀਕ ਹੈ।
ਅਸੀਂ ਉਗਰਾਹਾਂ ਦੇ ਆਂ, ਪਰ ਅਸੀਂ ਉਹ ਉਗਰਾਹਾਂ ਦੇ ਵੱਲ ਨਹੀਂ, ਸਾਡਾ ਸੋਚ ਹੈ ਵੀ ਸਾਡੀ ਪਿੰਡ ਦੇ ਪੱਖ ਤੌਰ ਤੇ ਹੈ ਵੀ ਅਸੀਂ ਪਿੰਡ ਤੋਂ ਹੋ ਕੇ ਤੁਰੇ ਆਂ, ਵੀ ਅਸੀਂ ਆਪਦਾ ਇੱਥੇ ਜਿਹੜਾ ਸਾਡਾ ਇਕੱਠ ਹੈ ਜਿਹੜਾ ਸਾਂਝਾ ਹੋਇਆ ਹੈਗਾ।
ਤੁਸੀਂ ਉਗਰਾਹਾਂ ਜਥੇਬੰਦੀ ਵੱਲੋਂ
ਅਸੀਂ ਉਗਰਾਹਾਂ ਜਥੇਬੰਦੀ ਵੱਲੋਂ ਆ, ਪਰ ਅਸੀਂ ਇੱਥੇ ਪਹੁੰਚੇ ਆਂ।
ਤੇ ਪੱਗ ਦਾ ਰੰਗ ਵੀ ਚੇਂਜ ਕਰਿਆ ਹੋਇਆ ਹੈ।
ਪੱਗ ਦਾ ਚੇਂਜ ਦਾ ਇਹਦਾ ਪਹਿਲਾਂ ਜਿਹੜਾ ਹਰੇ ਆ, ਉਹ ਆਮ ਪੀਲਾ ਖੱਟਾ ਜਿਹੜਾ।
ਅੱਛਾ, ਵਹਾਂ ਰੰਗ ਦਾ ਪੱਗ ਦਾ ਰੰਗ
ਹਾਂਜੀ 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 ਹਾਂਜੀ।
ਚੇਂਜ ਕਰਤਾ। ਅੱਛਾ ਅੱਛਾ, ਤੁਸੀਂ ਜਾਨੀ ਕਿ ਇੱਧਰ ਆ ਗਏ ਗਰੁੱਪ 'ਚ, ਠੀਕ ਜਥੇ, ਠੀਕ ਹੈ।
ਇੱਧਰ ਗਰੁੱਪ ਚ ਆ ਗਏ ਕਿਉਂਕਿ ਅੱਜ ਕਾਲੇ ਕੇ ਜੀ।
ਕਿਹੜਾ ਪਿੰਡ ਹੈ ਜੀ? ਕਾਲੇ ਕੇ।
ਹਾਂਜੀ, 14 ਬੰਦੇ ਆਏ ਜੀ।
ਕਿੰਨੇ ਬੰਦੇ ਆਏ ਹੋ ਜੀ? 14 ਬੰਦੇ ਆਏ ਹੋ।
ਹਾਂਜੀ ਹਾਂਜੀ।
ਬਿਲਕੁਲ ਜੀ, ਦੇਖ ਸਕਦੇ ਹੋ ਪਿੱਛੇ ਵੀ। ਹਾਂਜੀ ਬਾਈ ਜੀ।
ਜਿਹੜੇ ਅਸੀਂ ਜਖੇਪਲ ਵਾਲੀ ਸੰਗਤ ਆਈ ਹੈ ਜੀ, ਜਖੇਪਲ ਤੋਂ 15 ਬੰਦੇ ਆਏ ਅਸੀਂ ਤੇ ਉਰੇ ਰਾਸ਼ਨ ਲਿਆ, ਨਾਲੇ ਖੰਡ ਦੀ ਬੋਰੀ।
ਹਾਂ, ਠੀਕ ਹੈ। ਤੁਸੀਂ ਵੀ ਉਧਰੋਂ ਦੂਜੀ ਜਥੇਬੰਦੀ ਵੱਲੋਂ ਆਏ ਹੋ?
ਨਹੀਂ ਜੀ, ਅਸੀਂ ਤਾਂ ਮੈਂ ਤਾਂ ਰਿਟਾਇਰ ਹੋਇਆਗਾ ਮੁਲਾਜ਼ਮ ਆ, ਪਰ ਅਸੀਂ ਆਹ ਦੇਖ ਕੇ ਆਏ ਕਿਸਾਨਾਂ ਨੂੰ ਵੀ ਇਹ ਆਪਾਂ ਨੂੰ ਖੜਨ ਦੀ ਜ਼ਰੂਰਤ ਹੀ ਲੋੜ ਹੈ ਇੱਥੇ।
ਠੀਕ ਹੈ।
ਕਾਲੇ ਕੇ ਜੀ।
ਅੱਛਾ, ਇਕੱਠੇ ਆਏ ਹੋ ਆਪਣਾ ਉਗਰਾਹਾਂ ਜਥੇਬੰਦੀ ਵੱਲੋਂ?
ਪਹਿਲਾਂ ਉਗਰਾਹਾਂ ਨਹੀਂ, ਅਸੀਂ ਤਾਂ ਵੱਖਰੇ ਹੋ ਗਏ ਆਏ ਹੁਣ।
ਅੱਛਾ, ਐਤਕੀ ਵੱਖਰੇ ਹੋਏ ਹੋ।
ਪਹਿਲਾਂ ਉਗਰਾਹਾਂ 'ਚ ਹੀ ਸੀਗੇ।
ਕੀ ਨਾਮ ਆਪਣਾ? ਗੁਰਮੇਲ ਸਿੰਘ ਜੀ। ਆਪਣਾ ਜੀ?
ਇਹ ਗੁਰਦੇਵ ਸਿੰਘ ਜੀ।
ਹੈ ਜੀ?
ਗੁਰਦੇਵ ਸਿੰਘ ਜੀ।
ਅੱਛਾ, ਤੁਹਾਡਾ ਵੀ ਗੁਰਦੇਵ ਹੈ, ਤੁਹਾਡਾ ਵੀ ਗੁਰਦੇਵ।
ਨਹੀਂ, ਗੁਰਮੇਲ ਜੀ।
ਗੁਰਮੇਲ ਸਿੰਘ। ਅੱਛਾ, ਗੁਰਮੇਲ ਸਿੰਘ, ਕਈ ਵਾਰੀ ਆਵਾਜ਼ ਕਰਕੇ।
ਹਾਂਜੀ ਹਾਂਜੀ।
ਬਾਕੀ ਇੱਕ ਕਾਲਾ ਧਨੌਲੇ ਕੇ ਲਵੇ ਵੀ ਹੈ, ਜ਼ਿਲ੍ਹਾ ਮੋਗਾ।
ਹਾਂ, ਜ਼ਿਲ੍ਹਾ ਮੋਗਾ, ਜ਼ਿਲ੍ਹਾ ਮੋਗਾ।
ਕੀ ਗਿੱਲ ਦਾ? ਰਣਜੀਤ ਸਿੰਘ ਕੁੱਕੀ ਗਿੱਲ ਤੁਹਾਡੇ ਪਿੰਡ ਦਾ ਹੈ?
ਹਾਂਜੀ ਹਾਂਜੀ, ਕੁੱਕੀ ਗੱਲ। ਹਾਂਜੀ, ਡਾਕਟਰ ਖੇਲ ਸਿੰਘ ਗਿੱਲ ਦਾ, ਉਹਦਾ ਡੈਡੀ ਡਾਕਟਰ ਖੇਲ ਸਿੰਘ ਗਿੱਲ ਸੀ।
ਠੀਕ ਹੈ ਜੀ, ਠੀਕ ਹੈ। ਕੁੱਕੀ ਨੇ ਵੀ ਬੜੀਆਂ ਕੁਰਬਾਨੀਆਂ ਦਿੱਤੀਆਂ ਨੇ ਜੀ।
ਪੂਰੀਆਂ ਜੀ, ਬਾਹਰ ਜਾ ਕੇ ਵੀ ਲੋਕਾਂ 'ਚ ਇਉਂ ਵੀ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਹੈ ਵੀ ਆਪਾਂ ਇਹ ਪਿੱਛੇ ਨਹੀਂ ਹਟਣਾ ਇਸ ਗੱਲ ਤੋਂ, ਆਪਾਂ ਅੱਗੇ ਰਹਿਣਾ ਇਸ ਗੱਲ 'ਚ।
ਤੇ
ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਰੇ ਰਲ ਮਿਲ ਕੇ ਪਹੁੰਚੋ ਇੱਥੇ ਬਾਰਡਰ ਤੇ, ਤੇ ਅਸੀਂ ਕਹਿੰਦੇ ਹਾਂ ਵੀ ਸਾਰੇ ਰਲ ਮਿਲ ਕੇ ਇੱਥੇ ਪਹੁੰਚੋ ਤੇ ਆਪਾਂ ਇਹ ਜਿਹੜਾ ਬਾਰਡਰ ਹੈ ਤਾਂ ਕੋਈ ਵੱਡੀ ਗੱਲ ਨਹੀਂ, ਜੇ ਆਪਾਂ ਸਾਰੇ ਰਲ ਮਿਲ ਕੇ ਤਾਂ ਆਪਾਂ ਇਹਨੂੰ ਇੱਕ ਮਿੰਟ 'ਚ ਪਾਰ ਕਰ ਜਾਂਗੇ, ਜੇ ਆਪਾਂ ਆਪਣਾ ਏਕਾ ਚਾਹੀਦਾ ਵਾ ਸਾਰਿਆਂ ਨੂੰ।
ਇੱਕ
ਜੀ ਤੁਸੀਂ ਦੇਖ ਹੀ ਰਹੇ ਆ, ਕਿਸੇ ਚੀਜ਼ ਦੀ ਘਾਟ ਨਹੀਂ, ਸੁਵਿਧਾ, ਲੰਗਰ ਚੱਲ ਰਿਹਾ ਜੀ।
ਆ ਜਾਓ। ਠੀਕ ਹੈ, ਆ ਜਾਓ, ਅੱਗੇ ਆ ਜਾਓ।
ਪਹਾੜਪੁਰਾ ਜੀ, ਪਟਿਆਲਾ ਜ਼ਿਲ੍ਹਾ।
ਪਹਾੜਪੁਰਾ, ਜ਼ਿਲ੍ਹਾ। ਜਿਸ ਤਰ੍ਹਾਂ ਹੁਣ ਇੱਕ ਮੇਨ ਜਿਹੜਾ ਮਸਲਾ ਅੜਿਆ ਹੋਇਆ ਹੈਗਾ, ਜਿਹੜੇ ਪਾਟੋ ਧਾੜ ਹੋਇਆ ਹੋਇਆ ਪੰਜਾਬ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹਨਾਂ ਨੂੰ ਸਾਰੇ ਯੂਨੀਅਨ ਨੂੰ ਇੱਕ ਹੋਣਾ ਚਾਹੀਦਾ ਜੀ।
ਜਿਹੜੇ
ਲੋਕ ਤਾਂ ਸਾਰੇ ਇੱਕ ਨੇ, ਯੂਨੀਅਨ ਦੀ ਆਪ 'ਚ ਥੋੜੇ ਬਹੁਤੇ ਗੁੱਸੇ ਗਿਲੇ ਨੇ। ਜਨਤਾ ਜਿਹੜੇ ਆਮ ਲੋਕ ਨੇ ਉਹਨਾਂ ਦਾ ਕੋਈ ਗੁੱਸਾ ਗਿਲਾ ਨਹੀਂ। ਜਿਹੜੀਆਂ ਜਥੇਬੰਦੀਆਂ ਨੇ ਆਪ 'ਚ, ਉਹਨਾਂ ਨੇ ਆਪ 'ਚ ਗੁੱਸੇ ਗਿਲੇ ਨੇ ਥੋੜੇ, ਉਹਨਾਂ ਨੂੰ ਕੱਢਣੇ ਚਾਹੀਦੇ ਨੇ। ਕੱਢ ਕੇ ਉਹਨਾਂ ਨੂੰ ਜਾਣੀ ਕਿ ਏਕਾ ਕਰਕੇ ਇਹ ਕੰਮ ਕਰਨਾ ਚਾਹੀਦਾ। ਜਿਵੇਂ ਡੱਲੇਵਾਲ ਸਾਹਿਬ ਬੈਠੇ ਨੇ ਤੇ ਉਹਨਾਂ ਨੂੰ ਵੀ ਆਉਣਾ ਚਾਹੀਦਾ।
ਤੇ ਜਿਵੇਂ ਹੁਣ ਆ ਨਹੀਂ ਰਹੇ ਉਹ, ਯਾਨੀ ਕਿ ਕਈ ਮੀਟਿੰਗਾਂ ਵੀ ਹੋ ਗਈਆਂ, ਤੇ ਫਿਰ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਕੁਝ ਜਥੇਬੰਦੀਆਂ, ਲੋਕ ਤਾਂ ਅੜੇ ਹੋਏ ਨੇ, ਜਥੇਬੰਦੀਆਂ ਕਰਕੇ ਖੜੇ ਨੇ।
ਨਹੀਂ, ਆਉਣਾ ਚਾਹੀਦਾ ਜੀ ਜਥੇਬੰਦੀਆਂ ਨੂੰ। ਲੋਕ ਤਾਂ ਸਾਰੇ ਉਰੇ ਅੜੇ ਹੋਏ ਨੇ, ਸਾਰੇ ਆ ਰਹੇ ਨੇ, ਕਿਸੇ ਤਰ੍ਹਾਂ ਦਾ ਨਹੀਂ। ਜਥੇਬੰਦੀਆਂ ਦੀ ਹੁਣ ਤਾਂ ਆਪ 'ਚ ਜੋ ਵੀ ਹੈਗਾ, ਇਹਨਾਂ ਨੂੰ ਆਪਣੇ ਗੁੱਸੇ ਗਿੱਲੇ ਭੁਲਾਉਣੇ ਚਾਹੀਦੇ ਨੇ ਲੋਕਾਂ ਲਈ। ਜੋ ਵੀ ਕਾਨੂੰਨ ਨੇ, ਦੇਖੋ ਮੰਗਾਂ ਸਾਰਿਆਂ ਨੇ ਬਰਾਬਰ ਉਹੀ ਮੰਗਾਂ ਨੇ,
ਮੰਗ ਤਾਂ ਇੱਕੋ ਹੀ ਹੈ ਜੀ ਸਾਰਿਆਂ ਦੀ।
ਮੰਗਾਂ ਸਾਰੇ ਯੂਨੀਅਨ ਦੇ ਇੱਕੇ ਨੇ, ਜੋ ਵੀ 13 ਮੰਗਾਂ ਨੇ ਜਾਂ ਕੁਝ ਵੀ ਨਾ ਇੱਕੇ ਨੇ।
ਠੀਕ ਹੈ, ਇੱਕੇ ਨੇ।
ਪਰ ਇਹ ਯੂਨੀਅਨ ਦਾ ਆਪ 'ਚ ਪਤਾ ਨਹੀਂ ਕਿਉਂ ਫਰਕ ਪਿਆ ਹੋਇਆ, ਕਾਹਤੋਂ। ਇਹਨਾਂ ਨੂੰ ਇੱਕ ਹੋਣਾ ਚਾਹੀਦਾ,
ਜੇ ਯੂਨੀਅਨ ਹੋਣਗੀਆਂ ਤਾਂ ਹੀ ਲੋਕ ਆਉਣਗੇ,
ਤਾਂ ਹੀ ਲੋਕ ਹੋਰ ਵੱਧ ਆਉਣਗੇ ਜੀ।
ਵੱਧ ਆਉਣਗੇ।
ਜਿਹੜੇ ਆਪ 'ਚ ਇਹਨਾਂ ਦੇ ਜਾਣੀ ਕਿ ਜਥੇਬੰਦੀਆਂ ਨੇ, ਜਥੇਬੰਦੀਆਂ ਨਾਲ ਅਟੈਚ ਨੇ, ਉਹ ਨਜ਼ਰ ਆਉਂਦੇ ਨਹੀਂ। ਜਦ ਜਥੇਬੰਦੀਆਂ ਆ ਜਾਣਗੀਆਂ ਉਹ ਸਾਰੇ ਆ ਜਾਣਗੇ।
ਉਹਨਾਂ ਆ
ਬਹੁਤ ਲੋਕ ਤੁਰ ਪਏ ਜੀ, ਬਹੁਤ ਜਥੇਬੰਦੀਆਂ ਨੂੰ ਦੇਖ ਦੇਖ ਕੇ ਹੁਣ ਐਟਮ ਆਪੇ ਤੁਰਨ ਲੱਗ ਗਿਆ। ਅਗਲੇ ਕਹਿੰਦਾ ਵੀ ਹੁਣ ਜਥੇਬੰਦੀਆਂ ਤਾਂ ਨਹੀਂ ਤੁਰ ਰਹੀਆਂ, ਤਾਂ ਲੋਕ ਤਾਂ ਤੁਰਨ ਲੱਗ ਗਏ ਨਾ, ਲੋਕ ਤੁਰਨ ਲੱਗ ਗਏ।
ਲੋਕ ਲੱਗੇ ਤੁਰਨ। ਹਾਂਜੀ ਬਾਈ ਜੀ, ਕਿਹੜਾ ਪਿੰਡ ਹੈ?
ਬਾਈ ਬੋੜਾਵਾਲਾ।
ਬੋੜਾਵਾਲ। ਕਿਵੇਂ ਦੇਖਦੇ ਹੋ ਅੰਦੋਲਨ ਦਾ, ਕਿਵੇਂ ਲੱਗਦਾ?
ਅੱਜ ਆਇਆ ਬਾਈ ਪਹਿਲੇ ਦਿਨ, ਤੇ ਜਿਵੇਂ YouTube ਤੇ ਜਾ ਕੇ ਤੇ ਆਪਾਂ Instagram ਤੇ ਸੁਣਦੇ ਆਂ ਵੀ 3-4 ਹਜ਼ਾਰ ਬੰਦਾ ਐਵੇਂ ਸੁਣਦੇ ਆ, ਪਰ ਉਹਦਾ ਇਕੱਠ ਹੀ ਬਹੁਤ ਜ਼ਿਆਦਾ ਹੈ।
ਠੀਕ ਹੈ।
ਕੋਈ ਦਿੱਕਤ ਨਹੀਂ, ਸਭ ਖਾਣ ਪੀਣ ਨੂੰ, ਦਵਾਈਆਂ, ਚਾਹ ਪਾਣੀ ਸਾਰਾ ਕੁਝ ਪ੍ਰਬੰਧ ਹੈ ਬਾਈ, ਕੋਈ ਠੰਡ ਦਾ ਦਿੱਕਤ ਨਹੀਂ।
ਤੇ ਕੁਝ ਜਥੇਬੰਦੀਆਂ ਹਜੇ ਵੀ ਯਾਨੀ ਕਿ ਸਹਿਮਤ ਨਹੀਂ ਹੋਈਆਂ ਨਾਲ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਹੋਈਆਂ ਜੀ ਕੋਈ, ਸਾਡੇ ਪਿੰਡੋਂ ਵੀ ਕੋਈ ਨਹੀਂ ਹੋਈ ਜਥੇਬੰਦੀ ਸਹਿਮਤ, ਤੇ ਅਸੀਂ ਆਪੋ ਦਾ ਆਏ ਹਾਂ ਜੀ।
ਬਿਲਕੁਲ। ਆਪੋ ਤਾਂ ਪੀ ਆਇਓ।
ਹਾਂਜੀ, ਆਪਣਾ ਪਿੰਡ ਨੂਪਗੜ੍ਹ।
ਪਿੰਡ ਹੈ? ਹੈ ਜੀ, ਅਨੂਪਗੜ੍ਹ, ਰਾਜਸਥਾਨ, ਮਾਨਸਾ, ਮਾਨਸਾ, ਮਾਨਸਾ
ਨੂਪਗੜ੍ਹ ਮਾਨਸਾ ਜੀ, ਮਾਨਸਾ।
ਮਾਨਸਾ ਰੱਲੇ ਲਵੇ, ਰੂਪਗੜ੍ਹ ਰੱਲੇ ਦੇ ਨਾਲ ਹੈ।
ਰੱਲੇ ਲਵੇ। ਠੀਕ ਹੈ ਨਾ, ਇੱਕ ਮਹਾਰਾਜਸਥਾਨ ਚ ਵੀ ਆ ਮਸ਼ਹੂਰ। ਤੇ
ਹਾਂ, ਸਾਰੇ ਪਹੁੰਚੋ ਹਮ ਹਮਾ ਕੇ ਉਰੇ ਆਉਣਾ ਸਾਰਿਆਂ ਨੂੰ ਜ਼ਰੂਰੀ ਹੈ, ਆਪਾਂ ਨੂੰ ਬਣਦਾ ਹੈ। ਇਹ ਲੋਕ ਪਾਰਟੀਆਂ ਬਾਜ਼ੀਆਂ ਛੱਡ ਦੋ ਸਾਰੀਆਂ।
ਫਿਰ ਭੋਗਤੀ ਆਉਣਗੇ।
ਬਾਈ ਜੀ, ਜਦੋਂ ਦੀਪ ਸਿੱਧੂ ਵੀਰੇ ਵੀ ਇਹੀ ਕੁਝ ਹੋਇਆ ਸੀਗਾ। ਇਹ ਪੰਜਾਬ ਨੂੰ ਇਹ ਆਦਤ ਪੈ ਗਈ ਆ, ਹੀਰਾ ਗਵਾ ਕੇ ਨਾ, ਜਦੋਂ ਆਪਦਾ ਸਾਰਾ ਕੁਝ ਗਵਾ ਲੈਂਦੇ ਆ, ਬਾਅਦ ਚ ਭੋਗਾਂ ਦੇ ਇਕੱਠੇ ਹੁੰਦੇ ਆ। ਸੋ ਇਹਨਾਂ ਨੂੰ ਬੇਨਤੀ ਆ ਬਾਈ ਵੀ ਹੱਥ ਜੋੜ ਕੇ ਬੇਨਤੀ ਆ ਵੀ ਜੇ ਪਹੁੰਚ ਸਕਦੇ ਆ ਤਾਂ ਪਹੁੰਚੋ।
ਠੀਕ ਹੈ।
ਵੀ ਅਸੀਂ ਕੋਈ ਬਾਹਲੇ ਸਿਆਣੇ ਨਹੀਂਗੇ, ਇਹਨਾਂ ਨੂੰ ਆਪ ਨੂੰ ਚਾਹੀਦਾ। ਇਹ ਗੱਲ ਕੋਈ ਕਹਿਣ ਦੀ ਗੱਲ ਨਹੀਂਗੀ, ਤੁਸੀਂ ਆਪ ਹੀ ਆ ਜਾਓ।
ਜਦੋਂ ਅਸੀਂ ਕਮਾ ਲੈਣੇ ਆ ਫਿਰ ਭੋਗਾਂ ਦੇ ਇਕੱਠ ਬਹੁਤ ਹੁੰਦੇ ਨੇ।
ਹਾਂਜੀ ਹਾਂਜੀ, ਮੁੜ ਕੇ ਫੇਰ ਅਸੀਂ ਬਹੁਤ ਇਕੱਠੇ ਹੁੰਨੇ ਆ, ਫੇਰ ਅਸੀਂ ਬਹੁਤ ਨਾਅਰੇ ਲਾਉਣੇ ਆ, ਫਿਰ ਅਸੀਂ ਰਾਖਾਂ ਘਰਾਂ ਨੂੰ ਲੈ ਕੇ ਜਾਂਦੇ ਆ।
ਠੀਕ। ਹੂੰ।
ਪਹਿਲਾਂ ਉਹਨੂੰ ਗਦਾਰ ਦੱਸੀ ਗਏ, ਹੁਣ ਜਗਜੀਤ ਸਿੰਘ ਨੂੰ ਆਖੀ ਜਾਂਦੇ ਆ ਵੀ ਜੇ ਜੂਸ ਪੀਂਦਾ ਇਹ ਐਂ ਕਰਦਾ, ਇਹ ਉਹਨਾਂ ਦਾ ਬੰਦਾ।
ਅੱਛਾ, ਕਹਿ ਰਹੇ ਨੇ।
ਹਾਂਜੀ ਹਾਂਜੀ, ਕਹਿ ਰਹੇ ਨੇ।
ਠੀਕ ਹੈ।
ਪਿੰਡਾਂ ਦੇ ਵਿੱਚ ਇਹੀ ਗੱਲਾਂ ਹੋ ਰਹੀਆਂ ਵੀ ਇਹਨੂੰ ਕੁਝ ਨਹੀਂ ਹੋਣਾ। ਗੱਲ ਤਾਂ ਇਹੀ ਹੈ ਵੀ ਜਾਂ ਤਾਂ ਫੇਰ ਬਣਾਇਆ ਜੋ।
ਆਪਦੇ ਵਰਕਰਾਂ ਨੂੰ ਸਿਖਾਉਂਦੇ ਨੇ ਪੂਰਾ।
ਹਾਂ, ਪੂਰਾ ਪੂਰਾ ਆਪਦੇ ਨੇ ਵੀ ਉਹਨਾਂ ਨੂੰ ਆਏ ਆ ਵੀ ਕਿਤੇ ਜਿੱਤ ਦਾ ਸਿਹਰਾ ਇਕੱਲੇ ਡੱਲੇਵਾਲ ਸਾਹਿਬ ਨਾਲ ਸਿਰ ਨਾ ਮਤਲਬ ਵੱਜ।
ਠੀਕ ਹੈ,
ਠੀਕ ਹੈ ਜੀ, ਬਿਲਕੁਲ ਜੀ।
ਆ ਜੀ ਸੰਗਤ ਅੱਜ ਖੇਪਰ ਤੋਂ ਆਈ ਆ ਆਪਣੇ ਨਾਲ, ਸਾਰੇ ਮੁੰਡੇ ਅੱਜ ਖੇਪਰ ਤੋਂ ਆਏ ਨੇ।
ਦੇਖ ਸਕਦੇ ਹੋ। ਠੀਕ ਹੈ ਜੀ।
ਸਾਰੇ ਇਹ।
ਰਾਤ ਦੇ ਬਾਈ ਜੀ ਨੌਜਵਾਨ ਬਹੁਤ ਪਹੁੰਚੇ ਨੇ ਵੀਰੇ।
ਠੀਕ ਹੈ।
ਬਹੁਤ ਜ਼ਿਆਦਾ ਵੀਰੇ, ਰੂਹ ਖੁਸ਼ ਹੋ ਗਈ ਬਾਈ।
ਠੀਕ ਹੈ।
ਬਹੁਤ ਵੀਰੇ, ਇੰਨਾ ਮਾਨ ਤਾਨ ਬਾਈ ਜੀ, ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਡੇ ਡੱਲੇਵਾਲ ਸਾਹਿਬ ਨੂੰ ਵੀ ਜੀ।
ਤੰਦਰੁਸਤੀ ਰੱਖੇ ਜੀ।
ਤੰਦਰੁਸਤੀ ਬਖਸ਼ੇ ਬਾਈ। ਅਸੀਂ ਤਾਂ ਬਾਈ ਨਹੀਂ ਅੱਖਾਂ ਚੋਂ ਹੰਝੂ ਆਉਂਦੇ ਨੇ ਬਾਈ।
ਠੀਕ ਹੈ।
ਸਾਰੀ ਰਾਤ ਬਾਈ ਆਪਦੀ ਜਾਨ ਕੁਰਬਾਨ ਤੋਂ ਤੇ ਜਾਨ ਜਾਂਦੀ ਹੈ ਜਾਏ, ਪਰ ਡੱਲੇਵਾਲ ਸਾਹਿਬ ਨੂੰ ਚਿੜੀ ਨਹੀਂ ਫਰਕ ਦਿੰਦੇ ਬਈ। ਰਾਤ ਨੂੰ ਡਿਊਟੀ ਹੁੰਦੀ ਹੈ ਵੀਰੇ ਉਹਦੀ ਅੰਦਰ।
ਜਿਹੜਾ ਇੱਕ ਪੁਲਿਸ ਕਹਿੰਦੇ ਨੇ ਵੀ ਪਿੱਛੇ ਪਿੰਡਾਂ 'ਚ ਪੁਲਿਸ ਲੱਗ ਚੁੱਕੀ ਹੈ, ਕੱਲ ਵੀ ਪੰਜ ਸੱਤ ਬੱਸਾਂ ਆਈਆਂ ਨੇ ਇਧਰੋਂ ਲਹਿਰੇ ਕਣੀ ਨੂੰ, ਜਾਖਲ ਕਣੀ ਨੂੰ ਐ ਉੱਪਰ ਦੀ, ਕੀ ਚੱਕਰ ਹੈ ਵੀ ਡੱਲੇਵਾਲ ਸਾਹਿਬ ਨੂੰ ਲਿਜਾ ਸਕਦੇ ਨੇ?
ਨਹੀਂ ਵੀਰੇ, ਅਸੀਂ ਨਾ ਚੱਕਣ ਸਾਡੀ ਤਾਂ ਬਾਈ ਜੇ ਜਾਨ ਜਾਂਦੀ ਅੱਜ ਬਾਈ ਤੁਹਾਡੇ ਚੈਨਲ ਦੇ ਘਰੇ ਚ ਜਾਨ ਜਾਂਦੀ ਜਾਂਦੀ ਜਾਵੇ।
ਇੱਥੋਂ ਕਿਵੇਂ ਚੱਕਰ ਦੇ ਦੇਣਗੇ ਜੀ? ਤਾਂ ਬਹੁਤ
ਹਾਂ, ਇੱਕ ਮਿੰਟ ਆਪਾਂ ਲਾਉਂਦੇ ਹਾਂ।
ਚੱਕਣ ਨਹੀਂ ਦਿੰਦੇ ਜੀ।
ਅੱਛਾ।
ਹਾਂ, ਚਿੜੀ ਨਹੀਂ ਵੀਰੇ ਅੰਦਰ ਫੜਕਣ ਦੇ ਇਸ ਤਾਂ।
ਠੀਕ ਹੈ।
ਆਪਦੇ
ਵੀ ਸਰਕਾਰ ਕਿੰਨਾ ਜ਼ੋਰ ਲਾ ਲੇ, ਲਿਜਾ ਨਹੀਂ ਸਕਦੀ?
ਜਿੰਨਾ ਮਰਜ਼ੀ ਲਾ ਲੇ ਜੀ।
ਅੰਦਰ ਨਹੀਂ ਕੋਈ ਵੜ ਸਕਦਾ ਜੀ।
ਠੀਕ ਹੈ।
ਪ੍ਰਬੰਧ ਵਾਲਾ ਹੈ। ਛੇਤੀ ਕਿਤੇ ਤਾਂ ਹੁਣ ਡੱਲੇਵਾਲ ਸਾਹਿਬ ਨੂੰ ਸਾਡੇ ਵਰਕਰਾਂ ਨੂੰ ਵੀ ਨਹੀਂ ਮਿਲਣ ਦਿੰਦੇ।
ਠੀਕ ਹੈ।
ਕਿ ਉਹਨਾਂ ਨੂੰ ਥੋੜੀ ਜਿਹੀ ਸਿਹਤ ਪੱਖੋਂ ਹੋ ਰਹੀ ਹੈ, ਕਮਜ਼ੋਰੀ ਹੋ ਰਹੀ ਹੈ। ਕਮਜ਼ੋਰੀ ਕਾਰਨ ਉਹ ਅੰਦਰ ਹੀ ਨੇ। ਉਹਦੇ ਲਈ ਮੇਨ ਬੰਦੇ ਜਾਂਦੇ ਨੇ, ਜਿਹੜੇ ਮੇਨ ਹੀ ਦਵਾਈ ਬੂਟੀ ਦੇਣ ਕੋਈ ਜਾਂ ਕੋਈ ਉਹਨੂੰ ਕਿਸੇ ਚੀਜ਼ ਦੀ ਜ਼ਰੂਰਤ ਪੈਂਦਾ, ਉਹੀ ਜਾਂਦੇ ਨੇ, ਹੋਰ ਕੋਈ ਜਾਂਦੇ। ਮੈਂ ਉੱਥੋਂ ਆਇਆ ਜੀ ਹੁਣ ਸਟੇਜ ਤੋਂ।
ਠੀਕ ਹੈ ਜੀ।
ਸਟੇਜ ਤੇ ਵੀਰੇ ਡਿਊਟੀ ਹੁੰਦੀ ਹੈ ਰਾਤ ਨੂੰ ਸਾਡੀ ਵੀਰੇ।
ਠੀਕ ਹੈ ਜੀ।
ਸਾਨੂੰ ਮਾਰ ਕੇ ਚੱਕ ਸਕਦੀ ਹੈ ਜੀ, ਮਤਲਬ ਡੱਲੇਵਾਲ ਨੂੰ।
ਹਾਂ।
ਉਹ ਨੇੜੇ ਕਿਵੇਂ ਲੱਗ ਜੂਗੀ?
ਠੀਕ ਹੈ।
ਬਈ ਰਾਤ ਨੂੰ ਸਪੀਕਰ ਹੁੰਦੇ ਆ ਹੱਥਾਂ 'ਚ, ਉਹਦੀ ਕੂਕੂ ਉਹਦੀ ਵਜਾ ਦਿੰਦੇ, ਪੁਲਿਸ ਨੇ ਹਾਰਨ ਮਾਰ ਦਿੰਦੀ ਵੀ ਆ ਗਏ ਬਾਈ ਆ ਗਏ। ਉਹੀ ਕੰਮ ਵੀਰੇ ਸਾਡਾ।
ਠੀਕ ਹੈ।
ਅਸੀਂ ਪੁਲਿਸ ਤੋਂ ਕਿਹੜਾ ਕੋਈ ਘੱਟ ਨਹੀਂ ਹੈਗਾ ਵੀਰੇ ਅਸੀਂ।